ਨਵੇਂ ਸਾਲ ਦੇ ਆਉਣ ਦੇ ਚਲਦੇ ਹੋਏ ਅੱਜ ਮੋਹਾਲੀ ਪੁਲਿਸ ਵੱਲੋਂ ਲਗਾਇਆ ਗਿਆ ਨਾਕਾ ਅਤੇ ਕੀਤੀ ਗਈ ਚੈਕਿੰਗ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਐਸਐਸਪੀ ਮੋਹਾਲੀ ਡਾਕਟਰ ਸੰਦੀਪ ਗਰਗ ਇਹ ਡਿਪਲॉयਮੈਂਟ ਕੀਤੀ ਹੈ ਮੋਹਾਲੀ ਵਿੱਚ ਅ ਸਭ ਤੋਂ ਪਹਿਲਾਂ ਤਾਂ ਮੈਂ ਮੋਹਾਲੀ ਪੁਲਿਸ ਵੱਲੋਂ ਪੰਜਾਬ ਪੁਲਿਸ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀ ਵਧਾਈ ਦਿੰਦਾ ਹਾਂ ਅ ਮੈਂ ਅ ਅੰਦਾਜ਼ ਕਰਦਾ ਹਾਂ ਕਿ ਇਹ ਜਿਹੜਾ ਨਵਾਂ ਸਾਲ ਹੈ ਸਾਰਿਆਂ ਦੇ ਲਈ ਖੁਸ਼ੀਆਂ ਲਿਆਵੇ ਤੰਦਰੁਸਤੀ ਲਿਆਵੇ ਤੇ ਸਾਰਿਆਂ ਨੂੰ ਆਪਣੇ ਜਿਹੜੇ ਮਾੜੇ ਅਨਸਰਾਂ ਨੂੰ ਨਾਲ ਲੜਨ ਦਾ ਆਪਾਂ ਨੂੰ ਸਾਰਿਆਂ ਨੂੰ ਫਲ ਬਖਸ਼ੇ ਤੇ ਨਵੇਂ ਸਾਲ ਦੇ ਤਹਿਤ ਮੌਲੀ ਪੁਲਿਸ ਬਿਲਕੁਲ ਮੁਸ਼ਤਿਹਤ ਤੇ ਪ੍ਰੋਪਰ ਜਿਹੜੀ ਹੈਗੀ ਹੈ ਸਾਡੀ ਪਲੈਨਿੰਗ ਜਿਹੜੀ ਡਿਊਟੀ ਵੀ ਆਲਰੇਡੀ ਹੋ ਰਹੀ ਕਿ ਹੈ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਸਾਡੀ ਰੈਗੂਲਰ ਨਾਕਾਬੰਦੀ ਜਿਹੜੀ ਹੈਗੀ ਹੈ ਉਹ ਕੀਤੀ ਗਈ ਹੈ ਅ ਅੱਜ ਰਾਤ 31 ਦਸੰਬਰ ਦੀ ਰਾਤ ਵੀ ਅੱਜ ਅਸੀਂ ਪ੍ਰੋਪਰ ਜਿਹੜੀ ਹੈਗੀ ਡਿਪਲॉयਮੈਂਟ ਕੀਤੀ ਹੈ ਕਰੀਬ 12 SPs 6 SPs 12 DSPs ਸਾਰੇ ਜਿਹੜੇ SHO ਸਹਿਬਾਨ ਹੈਗੇ ਨੇ ਯੂਨਿਟ ਇਨਚਾਰजेस ਹੈਗੇ ਨੇ ਤੇ ਕਰੀਬ ਹਜ਼ਾਰ ਦੇ ਆਸ-ਪਾਸ ਜਿਹੜੀ ਫੋਰਸ ਹੈ ਉਹ ਹੁਣ ਤੋਂ ਹੀ ਡਿਪਲੋਏਡ ਹੈ ਤੇ ਰੈਗੂਲਰ ਲਾਕਾਬੰਦੀ ਰਾਤ ਨੂੰ ਲੇਟ ਚੱਲੇਗੀ ਮੈਂ ਤੁਹਾਡੇ ਮਾਧਿਅਮ ਤੋਂ ਸਾਰੇ ਨੂੰ ਇਹ ਵੀ ਕਹਿਣਾ ਚਾਹੂੰਗਾ ਕਿ ਜੋ ਅਸੀਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਮਿਲ ਕੇ 1 ਵਜੇ ਦਾ ਜਿਹੜਾ ਟਾਈਮ ਹੈਗਾ ਫਿਕਸ ਕੀਤਾ ਹੈ 1 AM ਦਾ ਟਾਈਮ ਜਿਹੜਾ ਹੈਗਾ ਫਿਕਸ ਕੀਤਾ ਹੈ ਤੇ ਮੈਂ ਤੁਹਾਡੇ ਸਾਰਿਆਂ ਦੇ ਮਾਧਮ ਰਹੀ ਇਹ ਅਪੀਲ ਕਰਨਾ ਚਾਹੁੰਗਾ ਕਿ 1 ਵਜੇ ਤੱਕ ਸਾਰੇ ਜਿਹੜੇ ਰੈਸਟੋਰੈਂਟਸ ਕਲੱਬਸ ਵਗੈਰਾ ਹੈਗੇ ਆ ਉਹ ਸਾਰੇ ਬੰਦ ਕਰਾ ਦਿੱਤੇ ਜਾਣਗੇ ਤੁਸੀਂ ਆਪਦੇ ਲੈਵਲ ਤੇ ਹੀ ਬੰਦ ਕਰ ਦਿਓ ਤੇ ਜਿਹੜੀ ਆਪਣੀ ਨਵਾਂ ਸਾਲ ਤੱਕ ਆਪਾਂ ਤੁਮਤਮ ਨਾਲ 12 ਵਜੇ ਰਿੰਗ ਇਨ ਕਰ ਸਕੀਏ ਤੇ ਉਸ ਤੋਂ ਬਾਅਦ ਬਿਨਾਂ ਕਿਸੇ ਬੁਲੇਟ ਬੱਜੀ ਜਾਂ ਲੜਾਈ ਝਗੜੇ ਤੋਂ ਆਪਾਂ ਇਹ ਜਿਹੜਾ ਨਵਾਂ ਸਾਲ ਹੈ ਖੁਸ਼ੀਆਂ ਭਰਿਆ ਨਾਲ ਖੁਸ਼ੀਆਂ ਨਾਲ ਮਨਾ ਸਕੀਏ ਮਾਨਯੋਗ ਸੀਐਮ ਸਾਹਿਬ ਦੇ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜੀ ਮਾੜੇ ਅੰਸਰ ਮਾੜੇ ਅੰਸਰਾਂ ਦੇ ਖਿਲਾਫ ਮੁਹਿੰਮ ਪੰਜਾਬ ਪੁਲਿਸ ਵੱਲੋਂ ਚੇੜੀ ਗਈ ਹੈ ਉਹ ਲਗਾਤਾਰ ਸਾਡੀ ਜਾਰੀ ਹੈ ਮੋਹਾਲੀ ਪੁਲਿਸ ਵੱਲੋਂ ਵੀ ਇਸ ਚ ਕਾਫੀ ਚੀਜ਼ਾਂ ਜਿਹੜੀਆਂ ਕੀਤੀਆਂ ਗਈਆਂ ਨੇ ਪਿਛਲੇ 1 ਸਾਲ ਦੌਰਾਨ ਦੌਰਾਨ ਬਹੁਤ ਮੇਜਰ ਡਰਗ ਦੀਆਂ ਰਿਕਵਰੀਜ਼ ਕੀਤੀਆਂ ਗਈਆਂ ਨੇ ਉਹਨਾਂ ਨੂੰ ਡਰਗਸ ਬਗਲਰ ਜਿਹੜੇ ਹੈਗੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਇਸ ਦੇ ਨਾਲ ਹੀ ਜਿਹੜੇ ਵੀ ਮਾੜੇ ਅੰਸਰ ਹੈ ਗੈਂਗਸਟਰਸ ਹੈ ਉਹਨਾਂ ਦੇ ਖਿਲਾਫ ਵੀ ਸਖਤੀ ਨਾਲ ਜਿਹੜੀ ਹੈ ਮੋਹਾਲੀ ਪੁਲਿਸ ਪੇਸ਼ ਆਈ ਹੈ ਤੇ ਇਸੇ ਤਰ੍ਹਾਂ ਹੀ ਨਵੇਂ ਆਉਣ ਵਾਲੇ ਸਾਲ ਦੇ ਵਿੱਚ ਵੀ ਜਿਹੜੀ ਸਾਡੀ ਸਖਤੀ ਹੈ ਪੁਲਿਸ ਦੀ ਉਹ ਲਗਾਤਾਰ ਜਾਰੀ ਰਹੇਗੀ ਵਰੀਅੰਸ ਦਾ ਵਰੀਅੰਸ ਦਾ ਦੇਖਣਾ ਤੁਹਾਡੇ ਮਾਧਿਅਮ ਰਹੀ ਮੈਂ ਇਹ ਵੀ ਕਹਿਣਾ ਚਾਹੂੰਗਾ ਕਿ ਜੇ ਕਿਸੇ ਵੀ ਵਿਅਕਤੀ ਨੂੰ ਕੋਈ ਸ਼ੱਕੀ ਵਸਤੂ ਜਾਂ ਕੋਈ ਸ਼ੱਕੀ ਵਿਅਕਤੀ ਬਾਰੇ ਜਾਣਕਾਰੀ ਮਿਲਦੀ ਹੈ ਤਾਂ ਤੁਸੀਂ ਸਾਡੇ ਹੈਲਪਲਾਈਨ ਨੰਬਰ ਜਿਹੜੇ ਹੈਗੇ 112 ਅਤੇ 181 ਉਹਦੇ ਇਨਫਰਮੇਸ਼ਨ ਦੇ ਸਕਦੇ ਹੋ ਤੇ ਤੁਹਾਡੀ ਜਿਹੜੀ ਇਨਫਰਮੇਸ਼ਨ ਹੈ ਉਹਦੇ ਪ੍ਰੋਪਰ ਕਾਰਵਾਈ ਹੋਏਗੀ ਸਖਤੀ ਨਾਲ ਕਾਰਵਾਈ ਹੋਏਗੀ ਤੇ ਤੁਹਾਡੀ ਜਿਹੜੀ ਰੈਂਟੀਟੀ ਹੈ ਉਹ ਵੀ ਸਿਕਰਟ ਰੱਖੀ ਜਾਏਗੀ Tchau,